ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵੀਡੀਓ ਮਹਾਕੁੰਭ ਦੇ ਵਿੱਚ ਜਿਹੜੀ ਇਹ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਹਾਲਾਂਕਿ ਬਹੁਤ ਵੀਡੀਓਜ਼ ਨੇ ਜਿਹੜੀ ਕਿ ਲਗਾਤਾਰ ਸਾਹਮਣੇ ਆ ਰਹੀਆਂ ਨੇ, ਕਿਉਂਕਿ ਮਹਾਕੁੰਭ ਦੇ ਵਿੱਚ ਲੋਕਾਂ ਦੀ ਸ਼ਰਧਾ ਇਸ ਕਦਰ ਦੇਖਣ ਨੂੰ ਮਿਲ ਰਹੀ ਹੈ ਕਿ ਇੱਥੇ ਠਾਠਾਂ ਮਾਰਦਾ ਇਕੱਠ ਹੋ ਰਿਹਾ, ਲੋਕਾਂ ਦੇ ਪੈਰ ਧਰਨ ਨੂੰ ਜਗ੍ਹਾ ਤੱਕ ਨਹੀਂ ਹੈ। ਪਰ ਦੂਜੇ ਪਾਸੇ ਜਿਵੇਂ ਉੱਥੇ ਅਘੋਰੀ ਬਾਬੇ ਜਾਂ ਹੋਰ ਨਾਂਗੇ ਬਾਬੇ ਜਾਂ ਹੋਰ ਆਏ ਹੋਏ ਨੇ, ਤਾਂ ਉਹਨਾਂ ਦੇ ਵੀ ਜਿਹੜੀਆਂ ਕਿ ਅਨੋਖੀਆਂ ਤੋਂ ਅਨੋਖੀਆਂ ਵੀਡੀਓਜ਼ ਵਾਇਰਲ ਹੋ ਰਹੀਆਂ। ਠੀਕ ਹੈ, ਕਈ ਬਾਬੇ ਅਜਿਹੇ ਨੇ ਜਿਨ੍ਹਾਂ ਨੇ ਤਪੱਸਿਆ ਕੀਤੀ ਹੈ, ਪਰ ਕੁਝ ਹੋਰ ਵੀਡੀਓਜ਼ ਜਿਹੜੀ ਕਿ ਵਾਇਰਲ ਹੋ ਰਹੇ ਨੇ, ਉਸ ਨੂੰ ਲੈ ਕੇ ਵੀ ਜਿਹੜੇ ਸਵਾਲ ਖੜੇ ਕੀਤੇ ਜਾ ਰਹੇ। ਤੇ ਇੱਕ ਵੀਡੀਓ ਆ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨਾਂਗੇ ਬਾਬੇ ਦੇ ਵੱਲੋਂ ਮਹਿਲਾ ਨੂੰ ਜਿਹੜਾ ਕਿ ਆਸ਼ੀਰਵਾਦ ਦਿੱਤਾ ਜਾ ਰਿਹਾ। ਆਸ਼ੀਰਵਾਦ ਕਿਸ ਤਰੀਕੇ ਦੇ ਨਾਲ ਦਿੱਤਾ ਜਾ ਰਿਹਾ, ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਕਿੱਦਾਂ ਮਹਿਲਾ ਦੇ ਉੱਤੇ ਜਿਹੜਾ ਕਿ ਪੈਰ ਰੱਖਿਆ ਜਾ ਰਿਹਾ ਤੇ ਪੈਰ ਰੱਖ ਕੇ ਨਾਂਗੇ ਬਾਬੇ ਵੱਲੋਂ ਆਸ਼ੀਰਵਾਦ ਦਿੱਤਾ ਜਾ ਰਿਹਾ। ਹੁਣ ਗਲਤੀ ਇਸ ਦੇ ਵਿੱਚ ਕਿਸ ਦੀ ਆ, ਇਹ ਤਾਂ ਹੁਣ ਸਾਨੂੰ ਤੁਸੀਂ ਦੱਸ ਦਿਓ ਕਿ ਮਹਿਲਾ ਇੱਥੇ ਗਲਤ ਆ ਜਾਂ ਫਿਰ ਜਿਹੜਾ ਬਾਬਾ ਉਸ ਨੂੰ ਆਸ਼ੀਰਵਾਦ ਦੇ ਰਿਹਾ ਉਹ ਗਲਤ ਹੈ। ਸ਼ਰਧਾ ਇੱਕ ਪਾਸੇ, ਜੇਕਰ ਕਿਸੇ ਨੇ ਰੱਬ ਨੂੰ ਪਾਉਣਾ ਹੋਵੇ ਤਾਂ ਉਹ ਬੰਦਾ ਘਰ 'ਚ ਬੈਠਾ ਵੀ ਪਾ ਸਕਦਾ, ਪਰ ਤੁਹਾਡੇ ਮਨ ਦੇ ਵਿੱਚ ਸੱਚੀ ਸ਼ਰਧਾ ਹੋਣੀ ਚਾਹੀਦੀ ਆ। ਤੁਹਾਡੇ ਮਨ ਦੇ ਵਿੱਚ ਵੈਰ, ਵਿਰੋਧ, ਕਾਮ, ਕ੍ਰੋਧ, ਇਹ ਸਾਰੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜੇਕਰ ਤੁਸੀਂ ਰੱਬ ਨੂੰ ਪਾਉਣਾ ਨਾ, ਤਾਂ ਤੁਸੀਂ ਰੱਬ ਨੂੰ ਪਾ ਸਕਦੇ ਹੋ, ਪਰ ਤੁਹਾਡਾ ਮਨ ਸਾਫ਼ ਹੋਣਾ ਚਾਹੀਦਾ, ਤੁਸੀਂ ਸੱਚੇ ਦਿਲ ਨਾਲ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ ਉਹ ਕਲਯੁੱਗ ਦਾ ਸਮਾਂ, ਉਹ ਸਮਾਂ ਸਤਯੁੱਗ ਦਾ ਸੀ ਜਦੋਂ ਸਾਡੇ ਗੁਰੂਆਂ ਨੇ ਉਹਦੇ ਵੱਲੋਂ ਜਦੋਂ ਉਹਨਾਂ ਨੂੰ ਪ੍ਰਾਪਤੀਆਂ ਹੋਈਆਂ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਜਿਹੜਾ ਕਿ ਲੋਕਾਂ ਨੂੰ ਪਖੰਡਵਾਦ ਦੇ ਵਿੱਚ ਫਸਾਇਆ ਜਾ ਰਿਹਾ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਇੰਨੀਆਂ ਕੁ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ, ਜਿਸ ਨੂੰ ਦੇਖ ਕੇ ਇਹ ਲੱਗਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਨੂੰ ਸਮਝਾਉਣਾ ਬੇਹੱਦ ਮੁਸ਼ਕਿਲ ਹੈ। ਦੂਜੇ ਪਾਸੇ ਭੇਡ ਚਾਲ ਅਸੀਂ ਕਹਿ ਸਕਦੇ ਹਾਂ, ਜਿੱਥੇ ਇੱਕ ਵਾਰ ਕੋਈ ਮੇਲਾ ਲੱਗ ਜਾਏ ਜਾਂ ਕੁਝ ਵੀ ਹੋ ਜਾਏ, ਉੱਥੇ ਲੋਕ ਇਹ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ। ਉੱਥੇ ਇਕੱਠ ਇੰਨਾ ਹੋ ਜਾਂਦਾ ਕਿ ਫਿਰ ਜਦੋਂ ਉੱਥੇ ਕਿਸੇ ਪਰਿਵਾਰਕ ਮੈਂਬਰ ਦੀ ਜਾਂ ਕਿਸੇ ਹੋਰ ਨਾਲ ਕੋਈ ਅਣਹੋਣੀ ਹੋ ਜਾਂਦੀ ਹੈ, ਤਾਂ ਫਿਰ ਉਹ ਸੋਚਦੇ ਨੇ ਭਾਈ ਅਸੀਂ ਤਾਂ ਇੱਥੇ ਜਾਣਾ ਹੀ ਨਹੀਂ। ਜਦੋਂ ਤੁਹਾਨੂੰ ਪਤਾ ਹੈ ਕਿ ਉੱਥੇ ਬਹੁਤ ਜ਼ਿਆਦਾ ਇਕੱਠ ਹੋ ਰਿਹਾ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਮਹਾਕੁੰਭ ਦੇ ਵਿੱਚ ਕਿਵੇਂ ਭਗਦੜ ਮਚੀ ਸੀ, ਤਾਂ ਇਸ ਚੀਜ਼ ਤੋਂ ਲੋਕਾਂ ਨੂੰ ਪਹਿਲਾਂ ਹੀ ਸੁਚੇਤ ਹੋ ਜਾਣਾ ਚਾਹੀਦਾ। ਬਾਕੀ ਜਿਹੜੀ ਵੀਡੀਓ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਤੁਹਾਨੂੰ ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ ਆਸ਼ੀਰਵਾਦ ਦੇਣਾ ਜਾਂ ਆਸ਼ੀਰਵਾਦ ਲੈਣ ਵਾਲੀ ਮਹਿਲਾ ਆਸ਼ੀਰਵਾਦ ਲੈਣਾ ਕਿੱਥੋਂ ਤੱਕ ਸਹੀ ਹੈ? ਕੀ ਦੇਹਧਾਰੀ ਬਾਬੇ ਹੋ ਜਾਣਗੇ? ਮੰਨ ਲੈਂਦੇ ਹਾਂ ਕਿ ਇਹਨਾਂ ਦੀ ਤਪੱਸਿਆ ਹੈ, ਕਈ ਕਈ ਸਾਲਾਂ ਤੋਂ ਤਪੱਸਿਆ ਕਰਦੇ ਨੇ, ਇਹਨਾਂ ਦਾ ਇੱਕ ਵੱਖਰਾ ਆ, ਠੀਕ ਹੈ, ਪਰ ਇਸ ਤਰੀਕੇ ਦੇ ਨਾਲ ਆਸ਼ੀਰਵਾਦ ਦੇਣਾ ਕਿੱਥੋਂ ਤੱਕ ਸਹੀ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਿਓ। Bureau report, Chankata news.